Vikrant Trikha son of Shri Surinder Kumar.
ਤੇ ਸਰ, ਕਿਸ ਚੀਜ਼ ਦਾ ਤੁਹਾਡਾ ਸ਼ੋਰੂਮ ਆ ਤੇ ਕਿੰਨੀ ਦੇਰ ਹੋ ਗਈ ਸ਼ੋਰੂਮ?
ਸਰ, ਚਾਰ ਮਹੀਨੇ ਹੋ ਗਏ ਮੈਨੂੰ ਇੱਥੇ ਸ਼ੋਰੂਮ ਖੋਲ੍ਹੇ ਨੂੰ ਅਤੇ ਮੇਰਾ Shri Balaji luxury hub, near Ashiana park sir.
ਤੇ ਕੀ ਵਾਰਦਾਤ ਹੋਈ ਹੈ ਸ਼ਰਾਬ?
ਸਰ, ਰਾਤ ਨੂੰ ਆਪਣੇ ਇੱਥੇ ਚੱਕਿਆ, ਸ਼ਟਰ ਚੱਕ ਕੇ ਅੰਦਰ ਵੜ ਗਏ ਸਰ ਅਤੇ ਅੰਦਰੋਂ ਦੀ ਉਹਨਾਂ ਨੇ ਐਲ ਸੀ ਡੀਆਂ ਚੱਕੀਆਂ ਸਾਡੀਆਂ ਡਿਸਪਲੇ 'ਤੇ ਲੱਗੀਆਂ ਸੀ ਔਰ ਪੇਮੈਂਟ ਪਈ ਸੀ ਸਵਾ ਲੱਖ ਦੇ ਲਾਗੇ ਤਾਗੇ ਸਰ ਆਫਿਸ ਦੇ ਵਿੱਚ।
ਆਫਿਸ ਵਿੱਚ।
ਠੀਕ ਹੈ ਜੀ, ਉਹ ਚੱਕੇ ਅਤੇ ਨਿਕਲ ਗਏ ਸਰ।
ਇਹਦੀ ਕੋਈ CCTV ਵੀਡੀਓ ਵਗੈਰਾ ਆਈ ਹੈ ਸਰ?
ਸੀ ਸੀ ਟੀ ਹਾਂ, ਬਿਲਕੁਲ ਆਈ ਹੈ, ਸਾਰੀ ਹੈ ਜੀ ਸਰ, ਰਿਕਾਰਡਿੰਗ ਹੈ।
ਕਿੰਨੇ ਕੁ ਬੰਦੇ ਸੀਗੇ ਸਰ?
ਚਾਰ ਬੰਦੇ ਸੀ ਸਰ।
ਤੁਹਾਨੂੰ ਕਿਸ ਤਰ੍ਹਾਂ ਇਤਲਾਹ ਮਿਲੀ ਸਾਰੀ?
ਸਾਨੂੰ ਸਰ ਇੱਥੋਂ ਦੀ ਕਿਸੇ ਬੰਦੇ ਨੇ ਜਾ ਕੇ ਸਾਨੂੰ ਦੱਸਿਆ ਕਿ ਤੁਹਾਡੇ ਉੱਥੇ ਚੋਰੀ ਹੋ ਗਈ ਹੈ ਸਰ।
ਅੱਛਾ ਜੀ, ਤੇ ਸ਼ੋਰੂਮ ਕਿੰਨੇ ਖੁੱਲੇ ਨੂੰ ਕਿੰਨੀ ਦੇਰ ਹੋ ਗਈ?
ਹਾਂਜੀ, ਸ਼ੋਰੂਮ ਖੋਲ੍ਹੇ ਨੂੰ ਚਾਰ ਮਹੀਨੇ ਹੋ ਗਏ ਸਰ।
ਠੀਕ ਹੈ। ਕੀ ਅੰਦਰ ਤੁਹਾਡਾ ਹੋਰ ਵੀ ਕੋਈ ਜਾਨੀ ਨੁਕਸਾਨ ਕੋਈ ਅੰਦਰ ਜਦੋਂ ਆਏ ਆ, ਕੋਈ ਅੰਦਰ ਉਹਨਾਂ ਦੇ ਹੱਥਾਂ ਵਿੱਚ ਹਥਿਆਰ?
ਕੈਮਰੇ ਦੀ ਰਿਕਾਰਡਿੰਗ ਦੇਖੋ।
ਕੈਮਰੇ ਦੀ ਰਿਕਾਰਡਿੰਗ ਦੇਖ ਕੇ ਪਤਾ ਚੱਲਿਆ ਸਰ ਸਾਰਾ ਕੁਝ। ਬਾਕੀ ਸਾਡਾ ਜਿਹੜਾ ਨੁਕਸਾਨ ਹੋਇਆ, ਮਾਲ ਚੱਕ ਕੇ ਲੈ ਗਏ ਇੱਥੋਂ, ਐਲ ਈ ਡੀਆਂ ਚੱਕ ਕੇ ਲੈ ਗਏ ਨੇ ਕੁਝ, ਪੇਮੈਂਟ ਚੱਕ ਕੇ ਲੈ ਗਏ ਸਰ।
ਮੋਬਾਈਲ ਅਸੈਸਰੀ।
ਹਾਂ, ਮੋਬਾਈਲ ਅਸੈਸਰੀ ਚੱਕ ਕੇ ਲੈ ਗਏ ਕੁਝ।
ਤੇ ਜਿਹੜੇ ਅੰਦਰ ਆਏ ਸੀਗੇ ਆਰੋਪੀ, ਜਿਹੜੇ ਆਏ ਸੀਗੇ, ਚੋਰ ਸੀਗੇ, ਉਹਨਾਂ ਦੇ ਹੱਥ ਵਿੱਚ ਕੋਈ ਹਥਿਆਰ ਵਗੈਰਾ?
ਹਥਿਆਰ ਕਿਰਚਾਂ ਸੀ, ਦਾਤ ਸੀ ਉਹਨਾਂ ਦੇ ਹੱਥ 'ਚ ਜੀ।
ਤੇ ਸਰ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਸਰ, ਸਾਡੀ ਸੁਣਵਾਈ ਕੀਤੀ ਜਾਵੇ ਸਰ। ਠੀਕ ਹੈ ਜੀ, ਇਹ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਸਰ।
ਪੁਲਿਸ ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ ਸੀਗੀ?
ਪੁਲਿਸ ਨੂੰ ਇਤਲਾਹ ਦੇ ਦਿੱਤੀ ਸਰ। Vikrant Trikha son of Shri Surinder Kumar.
ਤੇ ਸਰ, ਕਿਸ ਚੀਜ਼ ਦਾ ਤੁਹਾਡਾ ਸ਼ੋਰੂਮ ਆ ਤੇ ਕਿੰਨੀ ਦੇਰ ਹੋ ਗਈ ਸ਼ੋਰੂਮ?
ਸਰ, ਚਾਰ ਮਹੀਨੇ ਹੋ ਗਏ ਮੈਨੂੰ ਇੱਥੇ ਸ਼ੋਰੂਮ ਖੋਲ੍ਹੇ ਨੂੰ ਅਤੇ ਮੇਰਾ Shri Balaji luxury hub, near Ashiana park sir.
ਤੇ ਕੀ ਵਾਰਦਾਤ ਹੋਈ ਹੈ ਸ਼ਰਾਬ?
ਸਰ, ਰਾਤ ਨੂੰ ਆਪਣੇ ਇੱਥੇ ਚੱਕਿਆ, ਸ਼ਟਰ ਚੱਕ ਕੇ ਅੰਦਰ ਵੜ ਗਏ ਸਰ ਅਤੇ ਅੰਦਰੋਂ ਦੀ ਉਹਨਾਂ ਨੇ ਐਲ ਸੀ ਡੀਆਂ ਚੱਕੀਆਂ ਸਾਡੀਆਂ ਡਿਸਪਲੇ 'ਤੇ ਲੱਗੀਆਂ ਸੀ ਔਰ ਪੇਮੈਂਟ ਪਈ ਸੀ ਸਵਾ ਲੱਖ ਦੇ ਲਾਗੇ ਤਾਗੇ ਸਰ ਆਫਿਸ ਦੇ ਵਿੱਚ।
ਆਫਿਸ ਵਿੱਚ।
ਠੀਕ ਹੈ ਜੀ, ਉਹ ਚੱਕੇ ਅਤੇ ਨਿਕਲ ਗਏ ਸਰ।
ਇਹਦੀ ਕੋਈ CCTV ਵੀਡੀਓ ਵਗੈਰਾ ਆਈ ਹੈ ਸਰ?
ਸੀ ਸੀ ਟੀ ਹਾਂ, ਬਿਲਕੁਲ ਆਈ ਹੈ, ਸਾਰੀ ਹੈ ਜੀ ਸਰ, ਰਿਕਾਰਡਿੰਗ ਹੈ।
ਕਿੰਨੇ ਕੁ ਬੰਦੇ ਸੀਗੇ ਸਰ?
ਚਾਰ ਬੰਦੇ ਸੀ ਸਰ।
ਤੁਹਾਨੂੰ ਕਿਸ ਤਰ੍ਹਾਂ ਇਤਲਾਹ ਮਿਲੀ ਸਾਰੀ?
ਸਾਨੂੰ ਸਰ ਇੱਥੋਂ ਦੀ ਕਿਸੇ ਬੰਦੇ ਨੇ ਜਾ ਕੇ ਸਾਨੂੰ ਦੱਸਿਆ ਕਿ ਤੁਹਾਡੇ ਉੱਥੇ ਚੋਰੀ ਹੋ ਗਈ ਹੈ ਸਰ।
ਅੱਛਾ ਜੀ, ਤੇ ਸ਼ੋਰੂਮ ਕਿੰਨੇ ਖੁੱਲੇ ਨੂੰ ਕਿੰਨੀ ਦੇਰ ਹੋ ਗਈ?
ਹਾਂਜੀ, ਸ਼ੋਰੂਮ ਖੋਲ੍ਹੇ ਨੂੰ ਚਾਰ ਮਹੀਨੇ ਹੋ ਗਏ ਸਰ।
ਠੀਕ ਹੈ। ਕੀ ਅੰਦਰ ਤੁਹਾਡਾ ਹੋਰ ਵੀ ਕੋਈ ਜਾਨੀ ਨੁਕਸਾਨ ਕੋਈ ਅੰਦਰ ਜਦੋਂ ਆਏ ਆ, ਕੋਈ ਅੰਦਰ ਉਹਨਾਂ ਦੇ ਹੱਥਾਂ ਵਿੱਚ ਹਥਿਆਰ?
ਕੈਮਰੇ ਦੀ ਰਿਕਾਰਡਿੰਗ ਦੇਖੋ।
ਕੈਮਰੇ ਦੀ ਰਿਕਾਰਡਿੰਗ ਦੇਖ ਕੇ ਪਤਾ ਚੱਲਿਆ ਸਰ ਸਾਰਾ ਕੁਝ। ਬਾਕੀ ਸਾਡਾ ਜਿਹੜਾ ਨੁਕਸਾਨ ਹੋਇਆ, ਮਾਲ ਚੱਕ ਕੇ ਲੈ ਗਏ ਇੱਥੋਂ, ਐਲ ਈ ਡੀਆਂ ਚੱਕ ਕੇ ਲੈ ਗਏ ਨੇ ਕੁਝ, ਪੇਮੈਂਟ ਚੱਕ ਕੇ ਲੈ ਗਏ ਸਰ।
ਮੋਬਾਈਲ ਅਸੈਸਰੀ।
ਹਾਂ, ਮੋਬਾਈਲ ਅਸੈਸਰੀ ਚੱਕ ਕੇ ਲੈ ਗਏ ਕੁਝ।
ਤੇ ਜਿਹੜੇ ਅੰਦਰ ਆਏ ਸੀਗੇ ਆਰੋਪੀ, ਜਿਹੜੇ ਆਏ ਸੀਗੇ, ਚੋਰ ਸੀਗੇ, ਉਹਨਾਂ ਦੇ ਹੱਥ ਵਿੱਚ ਕੋਈ ਹਥਿਆਰ ਵਗੈਰਾ?
ਹਥਿਆਰ ਕਿਰਚਾਂ ਸੀ, ਦਾਤ ਸੀ ਉਹਨਾਂ ਦੇ ਹੱਥ 'ਚ ਜੀ।
ਤੇ ਸਰ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਸਰ, ਸਾਡੀ ਸੁਣਵਾਈ ਕੀਤੀ ਜਾਵੇ ਸਰ। ਠੀਕ ਹੈ ਜੀ, ਇਹ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਸਰ।
ਪੁਲਿਸ ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ ਸੀਗੀ?
ਪੁਲਿਸ ਨੂੰ ਇਤਲਾਹ ਦੇ ਦਿੱਤੀ ਸਰ।